زندہ باد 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 پوتراں کو اگڑی پہن دیے گے भे भई भाजी ਨਾ ਨਾ ਇਹ ਨਹੀਂ ਗੱਲ ਪੁਲਿਸ ਦੇ ਕਾਹਤਾਂ ਨਹੀਂ ਮੈਂ ਧੀ ਹਾਂ ਨੀ ਪੁਲਿਸ ਕਾਹਤਾਂ ਨਹੀਂ ਮੈਂ ਧੀ ਹਾਂ ਨੀ ਪੁਲਿਸ ਵੇਖੋ ਸੰਤ ਜੱਲ੍ਹਾਂ ਤੇ ਖਾਲਸਾ ਪਾਤਸ਼ਾਹ ਸੰਤ ਜੱਲ੍ਹਾਂ ਵੇਖੋ ਜੀ ਬਾਪ ਬਣਦੇ ਨੀ ਆਪਾਂ ਦੇ ਆਪੋ ਗੁੱਟ ਨਹੀਂ ਕਰ ਦਿਆਂਗੇ ਇਹ ਕਹਿੰਦੇਗਾ ਬੱਚਾ ਮਾਰਾ ਕੋ ਕੋ ਕਿਉਂ ਨੇ ਸ਼ਰਮ ਕਰੋ ਯਾਰ ਦੀਪੂਰਾ ਬੱਚਾ ਦਾਣਾ ਵੀ ਸਹੀ ਹੈ ਪਰ ਆਪਾਂ ਉਹ ਮਸਾਨੀਓ ਸੋਥਾ ਆ ਕਿ ਮੈਂ ਗੁੱਟ ਖਾਣੂ ਜਦੋਂ ਤੋਂ ਪਾੜਿਆਂ ਨੇ ਕਿਰਨੇ ਸਿੰਘ ਨਹੀਂ ਗਏ ਨਹੀਂ ਸਿੱਖਾਂ ਦੀ ਨਹੀਂ ਗਏ ਨਹੀਂ ਅਸੀਂ ਸਿੱਖਾਂ ਦੀ ਫੈਮਲੀ ਤੋਂ ਨਹੀਂ ਗਏ ਆ ਬਹਿਣਾ ਕੁਝ ਕਰੇ ਪੌਂਡਾ ਯਾਰ ਆਪਾਂ ਨੂੰ ਕੀ ਸਾਡਾ ਜ਼ਮੀਰ ਮਰਿਆ ਕੀ ਸਾਡਾ ਦੱਸੋ ਜਮੀਰ ਮਰਿਆ ਵਾ ਆਪਾਂ ਸਿੱਖ ਨਹੀਂ ਹੈ ਪੁੱਛਦਾ ਭੋਗ ਪਾਉਂਦਾ ਤੁਸੀਂ ਪੁੱਛਦੇ ਆ ਸ਼ਰਮਦਾਨ ਗਰਥੀਆਂ ਨਹੀਂ ਆਉਦੀ ਜਿਹੜਾ ਬਾਬਾ ਜੀ ਜਿਹੜਾ ਗਰੰਤੀ ਸਾਨੂੰ ਪਤਾ ਲੱਗ ਗਿਆ ਨਾ ਉਹਨੂੰ ਖਾਲਸਾ ਟੱਕਰੂਗੇ ਫਿਰ ਇੱਕ ਦਿਨ ਜੇ ਇਹ ਕੁੱਤੇ ਦਾ ਹੱਟ ਨਹੀਂ ਨਾ ਬਖਸ਼ਿਆ ਤੇ ਬੱਚੇ ਆ ਵੀ ਨਹੀਂ ਖਾਲਸੇ ਕੋ ਜਾਣਾ ਵੇਖ ਲਿਓ ਧਿਆਨ ਰੱਖ ਲਿਓ ਜਿਹੜੇ ਬੰਦੇ ਵੀ ਅੱਜ ਉਹਦੇ ਨਾਲ ਉਹਦੀ ਹਮਾਇਤ ਕਰਨਦੇ ਨਾ ਯਾਦ ਰੱਖਿਆ ਤੇ ਉਹਨਾਂ ਨੇ ਬੱਚੇ ਵੀ ਯਾਦ ਰੱਖਿਓ ਖਾਲਸਾ ਤੁਹਾਨੂੰ ਨਾ ਕਿਹਨਾ ਮਾਰੂ ਵੇਚੂ ਨਾ ਨਾ ਇਹ ਤਾਂ ਕਿਹਨਾ ਮਾਰੂ ਆਜੋ ਆਜੋ ਭਾਈ ਪਰ ਭਾਈ ਜੇ ਮੇਰੇ ਤਾਂ ਚਾਲੂ ਬੰਦੇ ਦਾ ਪਤਾ ਲੱਗ ਜਾਣਾ ਕਿਨੇ ਅਰਦਾਸ ਕੀਤੀ ਆ ਫਿਰ ਮੈਂ ਸਾਨੂੰ ਵੀ ਟੱਕਰੂਗਾ ਵੇਖਿਆ ਯਾਦ ਰੱਖਿਓ ਇਹ ਵੀ ਬਤਲੇ ਪਾਇਆ ਤੂੰ ਕਿਹਨਾ ਨੂੰ ਸਾਵ ਮਰੋ ਭਾਈ ਫਿਰ ਵੀ ਆਪਾਂ ਸੂਤਰ ਨੂੰ ਤੰਡੇ ਦੀ ਇੱਕ ਪੰਜਾਬ ਦਾ ਉਹ ਸੂਤਰ ਸੀ ਜਿੰਨੇ ਕੋਕ ਹੋ ਕੇ ਨਿਆਣੇ ਨੂੰ ਮਾਰਿਆ ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਫਿਰਦੇ ਹੋ ਦੇਖਣੇਗਾ ਬੱਚੇ ਮਾਰਦੇ ਕੋਕ ਹੋ ਕੇ ਸੂਤਰ ਨੇ ਭੌਂਦਾ ਤੂੰ ਇਹਦੇ मुदाबाद मुर्दाब साल जी स्टेटमेंट ਕਿੰਨੇ ਕਿਨੇ ਕਾ ਬੱਚਾ ਕੋਕੋ ਕੇ ਮਾਰੇ ਨੇ ਇਹਦਾ ਭੋਗ ਤੁਹਾਡੇ ਨੇ ਜਿੰਦਾਬਾਦ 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 ਮੁਰਦਾਬਾਦ ਜਿੰਦਾਬਾਦ ਵਾਹ ਜਿੰਦਾਬਾਦ ਜਿੰਦਾਬਾਦ ਆਪਾਂ ਜਿੰਦਾਬਾਦ ਜਿੰਦਾਬਾਦ ਕੀ ਗੱਲ ਪਤਾ ਇਹ ਆ ਜਿਹੜਾ ਦੁਸ਼ਟ ਮੁਰੀਸਾ ਅਫਸਰ ਆ ਸੁਪਾ ਸਰਹੰਦੇ ਇਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲ ਆ ਮਿਆਂ ਉਹ ਕੀਤਾ ਸੀ ਇਸ ਦੁਸ਼ਟ ਦਾ ਜਿਹੜਾ ਭੋਗਿਆ ਨਹੀਂ ਪੈਂਦਿਆਂਗੇ ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਹੋਏਗੀ ਜਿਹੜੇ ਬੁੱਜੇ ਪੁਲਿਸ ਅਫਸਰ ਨੇ ਜਿਹੜੇ ਸਿੰਘ ਹੈ ਸ਼ਹੀਦ ਕੀਤਾ ਸੀ ਨਾ ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਹੋਏਗੀ ਇਹਨਾਂ ਬੁੱਜਵਾ ਨੇ ਕੌਮ ਹੋ ਕੇ ਸਿੱਖ ਜਵਾਨੀ ਦਾ ਜਿਹੜਾ ਘਾੜਿਆ ਉਹ ਕੀਤਾ ਸਾਡੀ ਯਾਰ ਨਾ ਕਰ ਸਕਦੇ ਸਰ ਅਦਾਲਤਾਂ ਦੇ ਲਈ ਇਹਨਾਂ ਨੂੰ ਸੂਛੇ ਪੁਲਿਸ ਮੁਕਾਬਲੇ ਵਿੱਚ ਦੋਸ਼ੇ ਦੰਦੇ ਆ ਇਹਨਾਂ ਨੇ ਤਾਂ ਬਾਬਾ ਚੰਨ ਸਿੰਘ ਘਰਸਿਵਾਲੇ ਮਹਾਪੁਰ ਚੱਕਰ ਆਪਾਂ ਚਾਲੂ ਲਈ ਸੀ ਸ਼ਹੀਦ ਕਨਾਲ ਸਿੰਘ ਇਹਨਾਂ ਨੇ ਨਾ ਕੋਈ ਵਕੀਲ ਬਖਸ਼ਿਆ ਨਾ ਕੋਈ ਇਹਨਾਂ ਨੇ ਜੱਜੇਦਾਰ ਸ੍ਰੀ ਅਗਾਰਾ ਦਾ ਇਲੋਜਨ ਨਹੀਂ ਕੀਤੀ ਆ ਭਾਈ ਗੁਗੇਲ ਸਿੰਘ ਉਹਨਾਂ ਨੇ ਵੀ ਪੁਟਦਾਲ ਸੇ ਨੋਟਰਾ ਬਾਰਾ ਕੋਈ ਇਸ ਪੁਟ ਕਰਕੇ ਜਨਾਬ ਨੂੰ ਹੋ ਗਿਆ ਉਹ ਅਸੀਂ ਨਹੀਂ ਪੈਂਦੇਵਾਗੇ ਤੇ ਸਰਪਾ ਸਾਡੇ ਸ਼ਹੀਦਾਂ ਦੀ ਯਾਦ ਦੇ ਉਹ ਹੋਵੇਗੀ ਜਿੰਦਾਬਾਦ ਚਰਨ ਸੰਤਿਨਦਾਬਾ ਜਿੰਦਾਬਾਦ ਜਿੰਦਾਬਾਦ ਕਿੱਥੇ ਪੈ ਰਿਆ ਸੀ ਇਹ ਹੋ ਗਈ ਦੇਖੋ ਅੰਮ੍ਰਿਤਸਰ ਦੇ ਵਿੱਚ ਇਹ ਬੱਲੇ ਦੇ ਲਾਗੇ ਜਿਹੜਾ ਇੱਕ ਸੰਧੂ ਫਾਰਮ ਆ ਉਥੇ ਦੇ ਪੁਲਿਸ ਵਾਲਿਆਂ ਵੱਲੋਂ ਇੱਕ ਬੁੱੱਤੇ ਨੂੰ ਕਨੀ ਸਫਲਤਾ ਜਿਹੜਾ ਅਦਾਲਤਾਂ ਦੇ ਵਿੱਚੋਂ ਵੀ ਦੋਸ਼ੀ ਲਾਣਿਆ ਗਿਆ ਹੋਇਆ ਆ ਉਹਦੀ ਯਾਦ ਦੇ ਵਿੱਚ ਉਹਦੇ ਨਵੇਂ ਜਿਹੜਾ ਪੁੱਤ ਆ ਤੇ ਇਹੀ ਬੁੱੱਤੇ ਦਾ ਅਸਰ ਸਰ ਸਾਹਿਬ ਕਾਰੇ ਸਿੰਘਾਂ ਨੂੰ ਜਿਹੜਾ ਚੁੱਕ ਕੇ ਉਹ ਲੈ ਜਾਂਦਾ ਹੁੰਦਾ ਸੀ ਤੋਂ ਇਹ ਨਾਂ ਤਾਂ ਸਿੱਖ ਸੀ ਇਹ ਸੂਬੇ ਸਰਹੰਦ ਦਾ ਹੀ ਜਿਹੜਾ ਦੂਜਾ ਵਾਰ ਸੀ